ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਵਾਲੀ ਵੀਡੀਓ ਆਪਾਂ ਜਲਦੀ ਜਲਦੀ ਬਣਾਵਾਂਗੇ ਤੇ ਇੱਕੋ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਬਹੁਤ ਬਿਊਟੀਫੁਲ ਜੇ ਚਾਰ ਟ੍ਰਿਕ ਦੱਸਾਂਗੀ। ਤੇ ਚਾਰ ਚਾਰੇ ਟ੍ਰਿਕਸ ਜਿਹੜੇ ਨੇ ਭੈਣੋ ਬਹੁਤ ਵਧੀਆ ਨੇ ਤੇ ਬਹੁਤ ਹੈਲਪਫੁਲ ਰਹਿਣਗੇ, ਯੂਜ਼ਫੁਲ ਰਹਿਣਗੇ ਤੁਹਾਡੇ ਸਾਰੇ ਕੰਮ ਕਰਨ ਦੇ ਵਿੱਚ। ਤੇ ਅੱਜ ਮੈਂ ਤਾਂ ਜਲਦੀ ਜਲਦੀ ਬੋਲ ਰਹੀ ਹਾਂ ਕਿਉਂਕਿ ਵੀਡੀਓ ਨੂੰ ਆਪਾਂ ਜ਼ਿਆਦਾ ਲੰਬਾ ਨਹੀਂ ਬਣਾਉਣਾ ਤੇ ਇੱਕੋ ਵੀਡੀਓ ਦੇ ਵਿੱਚ ਕੋਸ਼ਿਸ਼ ਆ ਕਿ ਚਾਰ ਪੰਜ ਟਿਪਸ ਆਪਾਂ ਤੁਹਾਨੂੰ ਦੇ ਦਈਏ। ਸਭ ਤੋਂ ਪਹਿਲੀ ਜੀ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲੀ ਆਪਾਂ ਇਹ ਲਈ ਆ ਜੀ ਮਲਾਈ। ਇਹ ਜਸਟ ਸਿਰਫ ਇੱਕ ਦੋ ਦਿਨ ਦੀ ਮਲਾਈ ਆ ਜੀ ਸਾਡੇ ਕੋਲ। ਤੇ ਇੱਕ ਦੋ ਦਿਨ ਦੀ ਮਲਾਈ ਨੂੰ ਆਪਾਂ ਦੁੱਗਣਾ ਮੱਖਣ ਕਿਸ ਤਰ੍ਹਾਂ ਕੱਢ ਸਕਦੇ ਹਾਂ, ਤੁਹਾਡੇ ਨਾਲ ਇਹ ਸ਼ੇਅਰ ਕਰਦੇ ਹਾਂ। ਨਾਲ ਇੱਕ ਚੀਜ਼ ਹੋਰ ਭੈਣੋ, ਹੁਣ ਸਰਦੀਆਂ ਨੇ ਤੇ ਮੱਖਣ ਕੱਢਣਾ ਬਹੁਤ ਔਖਾ ਲੱਗਦਾ ਹੈ, ਹਨਾ, ਬੜਾ ਲੰਮਾ ਕੰਮ ਪੈ ਜਾਂਦਾ, ਬੜਾ ਝੰਜਟ ਵਾਲਾ ਕੰਮ ਹੈ, ਇਹ ਨਿਕਲਦੀ ਨਹੀਂ। ਚਲੋ ਜੀ ਮੈਂ ਤੁਹਾਨੂੰ ਦੱਸਦੀ ਹਾਂ ਅੱਜ ਇੱਕੋ ਚੁਟਕੀ ਕਿਹੜੀ ਚੀਜ਼ ਵਿੱਚ ਪਾਵਾਂਗੇ ਤੇ ਸਾਡਾ ਮੱਖਣ ਜਿਹੜਾ ਉਹ ਦੁੱਗਣਾ ਬਣ ਕੇ ਤਿਆਰ ਹੋ ਜਾਊਗਾ ਤੇ ਨਾਲੇ ਚਾਹ ਬਣਨ ਤੋਂ ਪਹਿਲਾਂ ਪਹਿਲਾਂ ਮੱਖਣ ਬਣ ਜਾਊਗਾ। ਠੀਕ ਹੈ ਜੀ, ਆਪਾਂ ਲੈ ਲਈ ਹੈ ਜੀ ਇੱਥੇ ਮਿਕਸੀ। ਮਿਕਸੀ ਤੇ ਆਪਾਂ ਲਾ ਲਿਆ ਜੀ ਜੱਗ। ਜਿੰਨਾ ਚਿਰ ਸਾਡੀ ਚਾਹ ਬਣਨ ਤੇ ਲੱਗਦਾ ਨਾ, ਉਸ ਤੋਂ ਵੀ ਪਹਿਲਾਂ ਸਾਡਾ ਮੱਖਣ ਬਣ ਕੇ ਤਿਆਰ ਹੋ ਜਾਊਗਾ। ਦੇਖੋ ਜੀ, ਇਹਦੇ ਵਿੱਚ ਮੈਂ ਪਾ ਲਿਆ ਜੀ। ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ ਤੇ ਛੋਟੀ ਜਿਹੀ ਵੀਡੀਓ ਦੇ ਵਿੱਚ ਹੀ ਤਿੰਨ ਚਾਰ ਟ੍ਰਿਕਸ ਆਪਾਂ ਅੱਜ ਦੱਸੀਏ ਤੇ ਜਿੰਨੀਆਂ ਵੀ ਟ੍ਰਿਕ ਦੱਸਾਂਗੇ ਕੋਈ ਵੀ ਵੇਸਟ ਨਹੀਂ ਹੋਊਗੀ, ਸਾਰੀਆਂ ਹੀ ਬਹੁਤ ਪਿਆਰੀਆਂ ਹੋਣਗੀਆਂ। ਲਓ ਜੀ, ਕਰ ਲਿਆ ਬੰਦ, ਹਜੇ ਕੋਈ ਪਾਣੀ ਨਹੀਂ, ਕੁਛ ਨਹੀਂ, ਸਿਰਫ ਇਹਨੂੰ ਹਾਂਜੀ ਜੀ ਸਿਰਫ ਆਪਾਂ ਇਹਨੂੰ ਚੱਕਰ ਲਵਾ ਲਿਆ ਜੀ ਬਿਨਾਂ ਪਾਣੀ ਦੇ ਕਿਸੇ ਵੀ ਚੀਜ਼ ਤੋਂ। ਹਾਲੇ ਅਸੀਂ ਇਹਦੇ ਵਿੱਚ ਕੁਛ ਨਹੀਂ ਪਾਇਆ। ਹਾਂਜੀ ਜੀ, ਤੇ ਤੁਸੀਂ ਦੇਖ ਸਕਦੇ ਆ ਕਿ ਕਿੰਨੀ ਸੰਘਣੀ, ਦੇਖੋ ਇੱਕਦਮ ਜਿਹੜਾ ਇਹਦਾ ਪੇਸਟ ਆ ਬਹੁਤ ਸੰਘਣਾ, ਬੜੀ ਪਿਆਰੀ ਜੀ ਫਾਰਮ 'ਚ ਆ ਗਿਆ। ਹੁਣ ਇਹਦੇ ਵਿੱਚ ਆਪਾਂ ਕੀ ਕਰਾਂਗੇ ਕਿ ਇਹ ਮੱਖਣ ਸਾਡਾ ਦੋ ਦਿਨ ਦੀ ਮਲਾਈ ਦਾ ਦੁੱਗਣਾ ਹੋ ਜਾਵੇ। ਦੇਖੋ ਜੀ, ਹੁਣ ਸਰਦੀ ਬਹੁਤ ਹੈ, ਇਸ ਕਰਕੇ ਪਾਵਾਂਗੇ ਗਰਮ ਪਾਣੀ। ਜੇ ਗਰਮੀ ਹੋਵੇ ਤਾਂ ਫਿਰ ਪਾਵਾਂਗੇ ਠੰਡਾ ਪਾਣੀ। ਇੱਕ ਗਲਾਸੀ ਭਰ ਕੇ ਮੈਂ ਪਾ ਦਿੱਤੀ ਹੈ ਜੀ ਗਰਮ ਪਾਣੀ ਦੀ। ਹਾਂਜੀ ਜੀ, ਇੰਨਾ ਕੁ ਆਪਾਂ ਪਾ ਦੇਣ ਲੱਗੇ ਹਾਂ ਜੀ ਮਿੱਠਾ ਸੋਡਾ। ਠੀਕ ਹੈ ਜੀ, ਇੰਨਾ ਕੁ ਮੈਂ ਇਹਦੇ ਵਿੱਚ ਮਿੱਠਾ ਸੋਡਾ ਪਾ ਦਿੱਤਾ ਜੀ। ਹੁਣ ਮੈਂ ਇਹਨੂੰ ਫੇਰ ਚੱਕਰ ਲਵਾਵਾਂਗੀ ਜੀ। ਹਾਂਜੀ ਜੀ, ਦੇਖੋ ਜੀ, ਚੁਟਕੀਆਂ ਦੇ ਵਿੱਚ ਸਾਡਾ ਜਿੰਨਾ ਵੀ ਮੱਖਣ ਹੈ ਉਹ ਸਾਰਾ ਬਣ ਕੇ ਤਿਆਰ ਹੋ ਗਿਆ ਜੀ। ਤੁਸੀਂ ਵੇਖ ਸਕਦੇ ਆ ਸਾਡਾ ਮੱਖਣ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ ਜੀ ਤੇ ਕਿੰਨਾ ਨਿਕਲਿਆ ਜੀ। ਤੇ ਹੈ ਨਾ ਬਹੁਤ ਪਿਆਰੀ ਟਿਪਸ। ਤੇ ਪਹਿਲੀ ਟਿਪਸ ਕਿਵੇਂ ਦੀ ਲੱਗੀ ਜਰੂਰ ਕਮੈਂਟ ਕਰਕੇ ਦੱਸ ਦਿਓ ਜੀ। ਤੇ ਦੂਸਰੀ ਟਿਪ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਪਹਿਲੀ ਟਿਪ ਦੇਖੋ ਜੀ, ਆਹ ਲੱਸੀ ਜਿੰਨੀ ਵੀ ਆ ਇਹ ਸਾਰੀ ਆਪਾਂ ਪੀ ਸਕਦੇ ਆ, ਜਾਂ ਦਹੀਂ ਵੀ ਬਣਾ ਸਕਦੇ ਆ, ਜਾਂ ਆਪਾਂ ਕੜ੍ਹੀ ਵੀ ਬਣਾ ਸਕਦੇ ਆ। ਦੇਖੋ ਜੀ, ਗਲਾਸੀ ਤੋਂ ਵੱਧ ਸਾਡੀ ਜਿਹੜੀ ਲੱਸੀ ਆ ਉਹ ਬਣ ਕੇ ਤਿਆਰ ਹੋ ਗਈ ਸਿਰਫ ਇੱਕ ਦਿਨ ਦੀ ਮਲਾਈ ਤੋਂ। ਠੀਕ ਹੈ ਜੀ, ਤੇ ਮੱਖਣ ਦੇਖੋ ਕਿੰਨਾ ਬਣ ਕੇ ਤਿਆਰ ਹੋ ਗਿਆ।
ਪੂਰੀ ਕਟੋਰੀ ਜਿਹੜੀ ਪੌਣੀ ਕਟੋਰੀ ਹੋ ਗਈ ਆ ਜੀ ਮੱਖਣ ਦੀ, ਸਿਰਫ ਇੱਕ ਦਿਨ ਦੀ ਮਲਾਈ ਤੋਂ। ਹੈ ਨਾ ਘੈਂਟ ਜੀ ਟਿਪਸ? ਜਲਦੀ ਜਲਦੀ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਚਲੋ ਜੀ, ਦੂਸਰੀ ਟਿਪਸ ਵੱਲ ਜਾਂਦੇ ਆ ਜੀ। ਹਾਂਜੀ ਜੀ, ਦੂਸਰੀ ਟ੍ਰਿਕ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦੀ ਆ। ਆਪਾਂ ਬਣਾਇਆ ਸੀ ਹੈਂਡ ਵਾਸ਼ ਜੀ ਘਰ ਦੇ ਵਿੱਚ, ਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਤੇ ਭੈਣੇ ਮੈਨੂੰ ਤੁਹਾਡਾ ਨਾਮ ਨਹੀਂ ਹੁਣ ਯਾਦ, ਸੌਰੀ। ਤੁਹਾਡਾ ਕਮੈਂਟ ਆਇਆ ਸੀਗਾ ਕਿ ਹੈਂਡ ਵਾਸ਼ ਮੈਂ ਬਣਾਇਆ ਸੀ, ਜੰਮ ਜਾਂਦਾ। ਤੇ ਭੈਣੇ ਦੇਖੋ, ਅੱਜ ਤੀਸਰਾ ਦਿਨ ਆ ਤੇ ਬਿਲਕੁਲ ਹਿੱਲ ਰਿਹਾ ਜੀ, ਕੋਈ ਹੈਂਡ ਵਾਸ਼ ਜਿਹੜਾ ਉਹ ਜੰਮਿਆ ਨਹੀਂ। ਬਸ ਥੋੜਾ ਜਿਹਾ ਤਰੀਕਾ ਅਲੱਗ ਸੀਗਾ। ਆਹ ਦੇਖੋ ਜੀ, ਇੱਕਦਮ ਲਿਕਵਿਡ ਨਿਕਲ ਆਇਆ ਜੀ, ਦੇਖੋ। ਠੀਕ ਹੈ ਜੀ, ਬਿਲਕੁਲ ਨਹੀਂ ਜੰਮਦਾ। ਭੈਣੇ ਬਸ ਇੱਕ ਚੀਜ਼ ਕਰਿਓ ਕਿ ਗਰਮ ਪਾਣੀ ਪਾਇਓ, ਠੀਕ ਹੈ ਜੀ, ਕਿਉਂਕਿ ਸਰਦੀ ਬਹੁਤ ਹੈ ਤੇ ਪੇਸਟ ਸੰਘਣਾ ਸੀਗਾ ਤੇ ਠੰਡਾ ਪਾਣੀ ਪਾ ਦਈਏ ਤਾਂ ਉਹ ਜੰਮ ਜਾਂਦਾ। ਠੀਕ ਹੈ ਜੀ, ਦੇਖੋ ਜੀ, ਬਹੁਤ ਵਧੀਆ ਇਹ ਟ੍ਰਿਕ ਹੈ ਜੀ। ਤੇ ਭੈਣੋ ਦੂਸਰੀ ਟਿਪ ਦੇਖ ਸਕਦੇ ਹੋ ਤੁਸੀਂ, ਦੀਵਾਰਾਂ ਦਾ ਹਾਲ ਦੇਖੋ ਕਿੰਨਾ ਗੰਦਾ ਲੱਗ ਰਿਹਾ ਆ। ਬੱਚਿਆਂ ਨੇ ਲੀਕਾਂ ਮਾਰ ਕੇ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਤੇ ਘਰ ਕਿੰਨਾ ਗੰਦਾ ਲੱਗਦਾ। ਚਾਹੇ ਤੁਹਾਡੀ ਦੀਵਾਰ ਪੇਂਟ ਵਾਲੀ ਹੋਵੇ, ਚਾਹੇ ਪੇਪਰ ਵਾਲੀ ਹੋਵੇ, ਚਾਹੇ ਫਲੈਕਸ ਵਾਲੀ ਹੋਵੇ, ਬਿਲਕੁਲ ਨਹੀਂ ਡਰਨਾ, ਕੋਈ ਨੁਕਸਾਨ ਨਹੀਂ ਹੋਊਗਾ। ਇੱਕ ਟ੍ਰਿਕ ਤੁਹਾਨੂੰ ਮੈਂ ਦੱਸਦੀ ਹਾਂ ਜੀ, ਉਹਦੇ ਨਾਲ ਇਹ ਬਿਲਕੁਲ ਕੰਧ ਸਾਫ਼ ਹੋ ਜਾਊਗੀ। ਤੁਹਾਡੇ ਕੋਲੇ ਚਿੱਟਾ ਸਿਰਕਾ ਹੈਗਾ ਜੀ, ਬਸ ਇਹ ਥੋੜਾ ਜਿਹਾ ਲੈ ਲੈਣਾ ਤੁਸੀਂ। ਦੇਖੋ ਜੀ, ਘਰ ਬਹੁਤ ਬੁਰਾ ਲੱਗਦਾ ਤੇ ਆਪਾਂ ਨਾ ਬੜੀਆਂ ਚੀਜ਼ਾਂ ਦੇ ਨਾਲ ਇਹਨੂੰ ਲਾਹਣ ਦੀ ਕੋਸ਼ਿਸ਼ ਕਰਦੇ, ਨਹੀਂ ਲੱਥਦਾ, ਪਰ ਇਹ ਚਿੱਟਾ ਸਿਰਕਾ ਬਹੁਤ ਕਮਾਲ ਦੀ ਚੀਜ਼ ਹੈ ਜੀ। ਦੇਖਿਓ ਹੁਣੇ ਤੁਸੀਂ, ਦੇਖੋ ਜੀ, ਇਹ ਇਹਨੇ ਕਲਰਿੰਗ ਕੀਤੀ ਹੋਈ ਆ, ਛੋਟੇ ਬੱਚੇ ਨੇ ਸਕੈਚ ਫੜਿਆ, ਸਾਰੇ ਲਗਾ ਦਿੱਤਾ। ਦੇਖੋ, ਪੇਪਰ ਨੂੰ ਇਹ ਕੋਈ ਨੁਕਸਾਨ ਨਹੀਂ ਪਹੁੰਚੂਗਾ। ਠੀਕ ਹੈ ਜੀ, ਆ ਦੇਖੋ ਕਿੰਨਾ ਗੰਦਾ ਲੱਗ ਰਿਹਾ ਘਰ, ਤੇ ਵਿੱਚੇ ਪੈਨ ਦੇ ਨਿਸ਼ਾਨ ਨੇ, ਵਿੱਚੇ ਕਲਰਿੰਗ ਦੇ ਨੇ, ਆਖੋ ਕਲਰ ਹੈ। ਦੇਖੋ, ਇੱਕੋ ਵਾਰ ਬ੍ਰਸ਼ ਡਿਪ ਕੀਤਾ, ਸਾਰਾ ਹੀ ਖਤਮ ਹੁੰਦਾ ਜਾ ਰਿਹਾ ਹੈ ਨਾ ਭੈਣੋ, ਕਮਾਲ ਦੀ ਟ੍ਰਿਕ। ਤੇ ਘਰ ਦੇ ਵਿੱਚ ਜੇ ਤੁਹਾਡੇ ਬੱਚਿਆਂ ਨੇ ਵੀ ਇਵੇਂ ਦੀਆਂ ਦੀਵਾਰਾਂ ਕੀਤੀਆਂ ਹੋਈਆਂ ਤਾਂ ਬਸ ਫਿਰ ਡਰਨ ਦੀ ਜ਼ਰੂਰਤ ਕੋਈ ਨਹੀਂ। ਸਿਰਕਾ ਲਓ ਜੀ, ਬਸ ਇਸ ਤਰ੍ਹਾਂ ਘੁਮਾ ਦਿਓ ਬ੍ਰਸ਼ ਦੇ ਨਾਲ ਤੇ ਸਾਰੇ ਦਾਗ ਜਿਹੜੇ ਉਹ ਲੱਥ ਜਾਣੇ ਆ। ਸਕੈਚ ਦੇ ਦਾਗ ਸੌਖੇ ਲੱਥਦੇ ਨੇ, ਜਿਹੜੇ ਪੈਨ ਦੇ ਦਾਗ ਨੇ ਥੋੜੇ ਜਿਹੇ ਔਖੇ ਲੱਥਦੇ, ਪਰ ਲੱਥ ਜਾਂਦੇ ਨੇ। ਇਹਦੇ ਨਾਲ ਇਹ ਕਿ ਮਿਹਨਤ ਨਹੀਂ ਇੰਨੀ ਕਰਨੀ ਪੈਂਦੀ, ਜਲਦੀ ਸਾਫ਼ ਹੋ ਜਾਂਦਾ। ਦੇਖਿਓ ਜੀ, ਚੁਟਕੀਆਂ ਦੇ ਵਿੱਚ ਇਹ ਚੀਜ਼ ਜਿਹੜੀ ਆ, ਇਹ ਕੰਧ ਸਾਡੀ ਸਾਫ਼ ਹੋ ਜਾਣੀ ਆ। ਹਾਂਜੀ, ਦੇਖੋ ਭੈਣੋ, ਸਟਾਰਟਿੰਗ ਤੇ ਆਪਣੀ ਦੀਵਾਰ ਵੇਖੋ ਕਿੰਨੀ ਗੰਦੀ ਸੀ ਤੇ ਹੁਣ ਦੇਖੋ ਕਿੰਨੀ ਜ਼ਿਆਦਾ ਸਾਫ਼ ਹੋ ਗਈ। ਤੇ ਜਿਹੜੇ ਪੈਨ ਵਾਲੇ ਦਾਗ ਆ, ਇੱਥੇ ਆਪਾਂ ਦੋ ਕੁ ਮਿੰਟ ਸਾਨੂੰ ਲੱਗਣਗੇ, ਇਹ ਵੀ ਸਾਡੇ ਸਾਰੇ ਸਾਫ਼ ਹੋ ਜਾਣਗੇ। ਠੀਕ ਹੈ ਭੈਣੋ, ਇਹ ਟ੍ਰਿਕ ਕਿਵੇਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਜੀ। ਦੀਵਾਰ ਤੁਹਾਡੇ ਸਾਹਮਣੇ ਆ ਜੀ, ਸਟਾਰਟਿੰਗ ਤੇ ਵੀ ਦੇਖ ਸਕਦੇ ਹੋ ਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ। ਬਸ ਆ ਥੋੜੇ ਬਹੁਤੇ ਜਿਹੜੇ ਰਹਿ ਗਏ ਆ, ਇਹ ਕੱਪੜੇ ਦੇ ਨਾਲ ਇਸ ਤਰ੍ਹਾਂ ਕੱਸ ਕੇ ਕਰੋਗੇ, ਘੁੱਟ ਕੇ ਕਰੋਗੇ ਤਾਂ ਇਹ ਸਾਫ਼ ਹੋ ਜਾਣੇ ਆ। ਦੇਖੋ, ਠੀਕ ਹੈ ਭੈਣੋ, ਕਿਵੇਂ ਦੀ ਲੱਗੀ ਅੱਜ ਦੀ ਇਹ ਵੀ ਟ੍ਰਿਕ ਜਰੂਰ ਕਮੈਂਟ ਕਰਕੇ ਦੱਸ ਦਿਓ। ਕੰਧ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਆ। ਚਲੋ ਜੀ, ਜਲਦੀ ਜਲਦੀ ਵਧਦੇ ਆ ਤੀਸਰੀ ਟ੍ਰਿਕ ਵੱਲ। ਹਾਂਜੀ, ਤੇ ਭੈਣੋ ਆ ਜਾਂਦੇ ਆ ਹੁਣ ਅਸੀਂ ਟਾਈਲ ਵੱਲ। ਕਿਤੇ ਵੀ ਟਾਈਲ ਹੁੰਦੀਆਂ ਨੇ, ਭਾਵੇਂ ਤੁਹਾਡੇ ਵਾਸ਼ਰੂਮ ਦੀਆਂ ਟਾਈਲਸ ਨੇ, ਭਾਵੇਂ ਤੁਹਾਡੇ ਫਲੋਰ ਦੀਆਂ ਟਾਈਲਸ ਨੇ। ਕਈ ਵਾਰ ਦੇਖਿਆ ਹੁੰਦਾ ਨਾ, ਕਈਆਂ ਨੇ ਟਾਈਲ ਐਵੇਂ ਦੀਆਂ ਲਗਾਈਆਂ ਹੁੰਦੀਆਂ ਜਿਹ 'ਚ ਡੂੰਘਾ ਡੂੰਘਾ ਜਿਹਾ ਡਿਜ਼ਾਈਨ ਬਣਿਆ ਹੁੰਦਾ, ਤੇ ਉਹ ਡਿਜ਼ਾਈਨ ਇੰਨਾ ਜ਼ਿਆਦਾ ਡੀਪਲੀ ਹੁੰਦਾ ਕਿ ਸਾਫ਼ ਨਹੀਂ ਹੁੰਦਾ। ਅਸੀਂ ਸਾਰਾ ਘਰ ਕਲੀਨ ਕਰ ਲੈਂਦੇ ਆ, ਪਰ ਜਿਹੜੇ ਉਹ ਡੂੰਘ ਜਿਹੇ ਉਹ ਸਾਫ਼ ਨਹੀਂ ਹੁੰਦੇ। ਤੁਹਾਨੂੰ ਮੈਂ ਦੱਸਦੀ ਹਾਂ ਜੀ, ਉਹ ਜਿਹੜੀਆਂ ਦਰਾਰਾਂ ਉਹਨਾਂ ਨੂੰ ਆਪਾਂ ਕਿੱਦਾਂ ਸਾਫ਼ ਕਰਨਾ। ਆਪਾਂ ਲੈ ਲਿਆ ਜੀ ਵੇਸਟ ਬ੍ਰਸ਼ ਤੇ ਇੱਕ ਲੈ ਲਈ ਆ ਕੋਲਗੇਟ। ਠੀਕ ਹੈ ਜੀ, ਜਿਸ ਤਰ੍ਹਾਂ ਆਪਣੇ ਦੰਦ ਸਾਫ਼ ਕਰਨੇ ਨੇ ਉਸੇ ਤਰੀਕੇ ਦੇ ਨਾਲ ਆਪਾਂ ਇਹ ਦਰਾਰਾਂ ਜਿਹੜੀਆਂ ਸਾਫ਼ ਕਰਨੀਆਂ ਆ। ਦੇਖੋ ਜੀ, ਦਰਾਰ ਦੇ ਵਿੱਚ ਤੁਸੀਂ ਕੋਲਗੇਟ ਲਾ ਕੇ ਬ੍ਰਸ਼ ਦੇ ਨਾਲ, ਸਾਡੀ ਇਹ ਕਿ ਡਿਜ਼ਾਈਨ 'ਚ ਘੱਟ ਆ ਤਾਂ ਕਰਕੇ ਤੁਹਾਨੂੰ ਘੱਟ ਮਤਲਬ ਸਮਝ ਆ ਰਹੀ ਹੋਣੀ ਆ, ਪਰ ਜਿਨ੍ਹਾਂ ਦੇ ਘਰਾਂ 'ਚ ਵੀ ਇਹ ਚੀਜ਼ ਹੈਗੀ ਆ, ਥੋੜੇ ਡੂੰਘੇ ਡਿਜ਼ਾਈਨ ਬਣੇ ਹੋਏ ਨੇ ਵਿੱਚ ਵਿੱਚ ਇਸ ਤਰ੍ਹਾਂ ਵਿੱਥ ਵਾਲੇ, ਤੇ ਉਹ ਜ਼ਰੂਰ ਇਸ ਬ੍ਰਸ਼ ਦੇ ਨਾਲ ਕੋਲਗੇਟ ਲਗਾ ਕੇ ਤੇ ਉਹਨਾਂ ਦਰਾਰਾਂ ਦੇ ਵਿੱਚ ਸਾਫ਼ ਕਰੋ। ਠੀਕ ਹੈ ਜੀ, ਕਈ ਵਾਰ ਆਪਾਂ ਸਿੱਧਾ ਸਾਫ਼ ਕਰ ਦਿੰਦੇ ਟਾਈਲਾਂ ਨੂੰ, ਪਰ ਉਹ ਡਿਜ਼ਾਈਨ ਰਹਿ ਜਾਂਦਾ ਤੇ ਡਿਜ਼ਾਈਨ ਵਿੱਚ ਬੜਾ ਹੀ ਗੰਦਾ ਲੱਗਦਾ, ਹਨਾ ਭੈਣੋ? ਤੇ ਤੁਸੀਂ ਕੋਈ ਗੱਲ ਨਹੀਂ, ਇਸ ਚੀਜ਼ ਨਾਲ ਕਰ ਸਕਦੇ ਹੋ। ਦੇਖਿਓ ਇੱਕਦਮ ਲਿਸ਼ਕ ਜਾਣਾ ਹੈ, ਤੁਹਾਡੀਆਂ ਟਾਈਲਾਂ ਨਵੀਆਂ ਲੱਗਣ ਲੱਗ ਜਾਣੀਆਂ। ਤੇ ਭੈਣੋ ਇੰਨੀਆਂ ਪਿਆਰੀਆਂ ਟ੍ਰਿਕਸ ਨੇ ਤਿੰਨ ਚਾਰ ਜਿਹੜੀਆਂ ਮੈਂ ਦੱਸੀਆਂ ਤੁਹਾਨੂੰ, ਤੇ ਮਿੰਟਾਂ ਸਕਿੰਟਾਂ 'ਚ ਕੰਮ ਹੋ ਜਾਣਗੇ। ਦੇਖੋ ਮੈਂ ਵੀਡੀਓ ਬਣਾਉਂਦੇ ਬਣਾਉਂਦੇ ਤਿੰਨ ਚਾਰ ਕੰਮ ਕਰ ਵੀ ਲਏ ਨੇ। ਠੀਕ ਹੈ ਜੀ, ਤੇ ਇਸੇ ਤਰੀਕੇ ਦੇ ਨਾਲ ਤੁਸੀਂ ਸਾਫ਼ ਕਰ ਲੈਣਾ। ਅੱਛਾ ਜੀ, ਇਹ ਤਾਂ ਹੋ ਗਈ ਸਾਡੀ ਇਸ ਤਰ੍ਹਾਂ ਕਰਕੇ ਮੇਰੇ ਡਿਜ਼ਾਈਨ ਘੱਟ ਬਣਿਆ ਤੇ ਮੈਂ, ਪਰ ਜਦੋਂ ਕਿਤੇ ਮੈਨੂੰ ਇਵੇਂ ਦੀ ਕੋਈ ਪ੍ਰੋਬਲਮ ਆਂਦੀ ਤੇ ਇਹ ਵਾਲੀ ਟ੍ਰਿਕ ਕਰ ਲੈਂਦੀ ਹੁੰਦੀ ਆ। ਤੇ ਕਿਵੇਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸ ਦਿਓ। ਤੇ ਕੋਲਗੇਟ ਤੋਂ ਇੱਕ ਟ੍ਰਿਕ ਹੋਰ ਦੱਸ ਦਿੰਦੀ ਆ ਤੁਹਾਨੂੰ। ਹਾਂਜੀ ਜੀ, ਚਲੋ ਜੀ ਵਧਦੇ ਆ ਅਗਲੀ ਟ੍ਰਿਕ ਵੱਲ। ਕੋਲਗੇਟ ਤਾਂ ਹੱਥ 'ਚ ਫੜੀ ਹੋਈ ਆ, ਤਾਂ ਬ੍ਰਸ਼ ਵੀ ਸਾਡੇ ਕੋਲ ਹੀ ਹੈ, ਤੇ ਕਿਉਂ ਨਾ ਇੱਕ ਟ੍ਰਿਕ ਤੁਹਾਨੂੰ ਹੋਰ ਦੱਸੀ ਜਾਵੇ। ਦੇਖੋ ਜੀ, ਕੋਲਗੇਟ ਲਗਾ ਲੈਣੀ ਆ ਤੁਸੀਂ ਤੇ ਜਿੰਨੇ ਵੀ ਆਪਣੇ ਸਵਿਚ ਬੋਰਡ ਨੇ ਉਹਨਾਂ ਦੇ ਉੱਪਰ ਤੁਸੀਂ ਇਸ ਤਰ੍ਹਾਂ ਕਰਕੇ ਮਲ ਲੈਣੀ ਹੈ। ਕੋਈ ਵੀ ਬਿਜਲੀ ਦਾ ਖਤਰਾ ਨਹੀਂ ਜੀ, ਬਸ ਜਿੱਥੇ ਆਪਾਂ ਸਵਿਚ ਲਗਾਉਂਦੇ ਥੋੜਾ ਜਿਹਾ ਕੇਅਰਫੁਲੀ ਕਰ ਲਓ, ਕੋਈ ਕਰੰਟ ਦਾ ਡਰ ਨਹੀਂ, ਕੁਛ ਨਹੀਂ ਜੀ। ਦੇਖੋ ਜੀ, ਇੱਕਦਮ ਦਾਗ ਆ, ਦੇਖੋ ਦਾਗ ਲੱਗੇ ਹੋਏ, ਇੱਕਦਮ ਇਹ ਦਾਗ ਜਿਹੜੇ ਆ ਸਾਫ਼ ਹੋ ਜਾਣੇ ਆ। ਹੈ ਨਾ ਕਮਾਲ ਦੀ ਟ੍ਰਿਕ? ਸਵਿਚ ਬੋਰਡ ਸਾਫ਼ ਹੋ ਗਏ, ਦੀਵਾਰਾਂ ਸਾਫ਼ ਹੋ ਗਈਆਂ, ਟਾਇਲ ਸਾਫ਼ ਹੋ ਗਈਆਂ, ਤਾਂ ਤੁਹਾਨੂੰ ਅਸੀਂ ਮੱਖਣ ਵੀ ਵੇਖੋ ਦੁੱਗਣਾ ਕੱਢ ਕੇ ਦਿਖਾਤਾ। ਦੇਖੋ ਕੋਈ ਪਾਣੀ ਨਹੀਂ ਲਗਾਇਆ ਕੁਛ, ਸਵਿਚ ਵੇਖੋ, ਸਵਿਚ ਬੋਰਡ ਇੱਕਦਮ ਚਮਕਾਂ ਮਾਰਨ ਲੱਗ ਗਿਆ। ਹੈਗੀਆਂ ਨਾ ਕਮਾਲ ਦੀਆਂ ਟ੍ਰਿਕਸ? ਤੇ ਜੇ ਤੁਹਾਨੂੰ ਥੋੜੀ ਜਿਹੀ ਵੀ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰ। ਹਾਂਜੀ, ਤੇ ਭੈਣੋ ਅੱਜ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਚਾਰ ਪੰਜ ਟਿਪਸ ਦਿੱਤੀਆਂ ਨੇ ਤੇ ਜਿਹੜੀਆਂ ਸਾਰੀਆਂ ਹੀ ਕਮਾਲ ਦੀਆਂ ਨੇ, ਕੋਈ ਵੀ ਇਹ ਨਹੀਂ ਹੈ ਕਿ ਟਾਈਮ ਵੇਸਟ ਆ। ਠੀਕ ਹੈ ਜੀ, ਘਰ ਦੇ ਵਿੱਚ ਸਵਿਚ ਬੋਰਡ ਵੀ ਲਿਸ਼ਕ ਜਾਣੇ ਨੇ, ਟਾਇਲਸ ਵੀ ਲਿਸ਼ਕ ਜਾਣੀਆਂ ਨੇ, ਮੱਖਣ ਕੱਢਣਾ ਵੀ ਬਹੁਤ ਵੱਡਾ ਟਾਸਕ ਹੈ, ਉਹ ਵੀ ਅਸੀਂ ਤੁਹਾਨੂੰ ਦੱਸਿਆ, ਤੇ ਬੱਚੇ ਦੀਵਾਰਾਂ ਜਿਹੜੀਆਂ ਗੰਦੀਆਂ ਕਰ ਦਿੰਦੇ ਨੇ ਉਹ ਵੀ ਠੀਕ ਕਰਨੀਆਂ ਦੱਸਤੀਆਂ। ਤੇ ਐਡੀ ਛੋਟੀ ਜਿਹੀ ਵੀਡੀਓ ਦੇ ਵਿੱਚ ਇੰਨੀਆਂ ਪਾਵਰਫੁਲ ਟ੍ਰਿਕਸ ਨੇ, ਤਾਂ ਪਲੀਜ਼ ਚੈਨਲ ਨੂੰ ਸਪੋਰਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰਿਓ ਜੀ ਜਿਹੜੇ ਭੈਣ ਭਰਾ ਪਹਿਲੀ ਵਾਰ ਆਏ ਨੇ, ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਓ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।